ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੁੜ ਜੇਲ੍ਹ ਤੋਂ ਬਾਹਰ ਆਏ ਨੇ, 40 ਦਿਨ ਦੀ ਪੈਰੋਲ ਮਿਲੀ ਹੈ, ਜਿਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਏ ਨੇ ਗੁਰਮੀਤ ਰਾਮ ਰਹੀਮ ਤੇ ਉਸ ਤੋਂ ਬਾਅਦ ਸਿੱਧਾ ਸਿਰਸਾ ਦੇ ਲਈ ਰਵਾਨਾ ਹੋਏ ਨੇ। ਦੱਸਿਆ ਜਾ ਰਿਹਾ ਕਿ ਸਵੇਰੇ ਹੀ ਹਨੀਪ੍ਰੀਤ ਸਮੇਤ ਡੇਰੇ ਦੇ ਪ੍ਰਬੰਧਕ ਇੱਥੇ ਪਹੁੰਚੇ ਸੀ ਗੁਰਮੀਤ ਰਾਮ ਰਹੀਮ ਨੂੰ ਲੈਣ ਦੇ ਲਈ ਤੇ ਦੋ ਗੱਡੀਆਂ ਦੇ ਵਿੱਚ ਇਹ ਕਾਫਲਾ ਜਿਹੜਾ ਆਇਆ ਸੀ। ਇਸੇ ਦੋਨਾਂ ਗੱਡੀਆਂ ਦੇ ਵਿੱਚ ਇੱਕ ਗੱਡੀ ਦੇ ਵਿੱਚ ਬੈਠੇ ਗੁਰਮੀਤ ਰਾਮ ਰਹੀਮ ਸਿਰਸਾ ਦੇ ਡੇਰੇ ਦੇ ਲਈ ਰਵਾਨਾ ਹੋ ਗਏ ਨੇ। ਤਾਂ 40 ਦਿਨਾਂ ਦੀ ਪੈਰੋਲ ਤੇ ਬਾਹਰ ਆਏ ਨੇ। ਦੱਸਿਆ ਜਾ ਰਿਹਾ ਕਿ 15 ਅਗਸਤ ਨੂੰ ਰਾਮ ਰਹੀਮ ਦਾ ਜਨਮ ਦਿਨ ਹੈ ਡੇਰੇ ਦੇ ਵਿੱਚ, ਕਿਉਂਕਿ ਸਿਰਸਾ ਡੇਰੇ ਦੇ ਵਿੱਚ ਪਿਛਲੀ ਵਾਰ ਵੀ ਜਦੋਂ ਪੈਰੋਲ ਤੇ ਬਾਹਰ ਆਏ ਸੀ ਤੇ ਉਦੋਂ ਵੀ ਸਿਰਸਾ ਦੇ ਡੇਰੇ ਵਿੱਚ ਹੀ ਰੁਕੇ ਸੀ ਤੇ ਹੁਣ ਵੀ ਉਸੇ ਡੇਰੇ ਦੇ ਵਿੱਚ ਜਾ ਰਹੇ ਨੇ ਜਿੱਥੇ ਰੱਖੜੀ ਤੋਂ ਬਾਅਦ ਜਨਮ ਦਿਨ ਮਨਾਇਆ ਜਾਏਗਾ। ਜਾਣਕਾਰੀ ਦੇ ਮੁਤਾਬਕ 2017 ਤੋਂ ਰਾਮ ਰਹੀਮ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜੇਲ੍ਹ ਕੱਟ ਰਹੇ ਨੇ, ਜਿਨ੍ਹਾਂ ਦੇ ਉੱਪਰ ਯੌਨ ਸ਼ੋਸ਼ਣ ਕੇਸ ਜਿਹੜਾ ਉਹ ਚੱਲ ਰਿਹਾ ਹੈ।